ਕਿਸੇ ਦੇ ਅੰਦਰ ਚਲੇ ਜਾਵੇ, ਉਹਦੀ ਮੌਤ ਨਹੀਂ ਹੋਊਗੀ। ਤੇ ਜਦੋਂ ਇੱਕ ਰਾਜੇ ਦੇ ਲਾਸਟ ਸਾਹਾਂ ਤੇ ਦਵਾਈ ਮੂੰਹ ਦੇ ਵਿੱਚ ਪਾਈ ਤੇ ਦਵਾਈ ਅੰਦਰ ਹੀ ਨਹੀਂ ਗਈ, ਦਵਾਈ ਅੰਦਰ ਹੀ ਨਹੀਂ ਗਈ, ਤੇ ਫਿਰ ਬਚਦਾ ਕਿਵੇਂ? ਬਚਦਾ ਨਹੀਂ ਸੀ ਬਚ ਸਕਦਾ। ਆਓ ਆਪਾਂ ਮੌਤ ਦਾ ਜਿਹੜੀ ਕਈਆਂ ਦਿਨਾਂ ਤੋਂ ਆਪਾਂ ਵਿਚਾਰ ਕਰਦੇ ਨਾ, ਆਓ ਉਸ ਵਿਚਾਰ ਦੇ ਨਾਲ ਜੁੜੀਏ ਹੁਣ ਆਪਾਂ, ਉਸੇ ਲੜੀ ਦੇ ਨਾਲ ਜੁੜੀਏ ਆਪਾਂ। ਆਪਾਂ ਗੱਲ ਕਰਦੇ ਸੀ ਪੈਰੋ ਅੱਲਾ ਖਾਨ ਜੋਗੀ ਦੀ, ਅੱਲਾ ਯਾਰ ਜੋਗੀ ਦੀ। ਕੱਲ੍ਹ ਇਹਦੀ ਵਿਚਾਰ ਆਪਾਂ ਅਧੂਰੀ ਛੱਡੀ ਸੀ ਵਿੱਚੇ। ਜਿਹੜਾ ਬਹੁਤ ਵੱਡਾ ਲਿਖਾਰੀ, ਬਹੁਤ ਉੱਚੇ ਦਿਮਾਗ ਦਾ ਤੇ ਸੰਤਾਂ ਵਰਗਾ, ਉਹਨੂੰ ਮੌਤ ਦਾ ਗਿਆਨ ਹੋਇਆ ਸੀ। ਹੋਇਆ ਤਾਂ ਸਾਰਿਆਂ ਨੂੰ, ਬਹੁਤ ਜ਼ਿਆਦਾ ਨੂੰ ਹੋਇਆ, ਕੱਲਾ ਹੀ ਅੱਲਾ ਕਈ ਅੱਲਾ ਯਾਰ ਖਾਨ ਨੂੰ ਕੱਲਾ ਉਹਨੂੰ ਗਿਆਨ ਨਹੀਂ ਹੋਇਆ, ਬਹੁਤ ਦੁਨੀਆ ਨੂੰ ਗਿਆਨ ਹੋਇਆ। ਪਰ ਉਹਨੂੰ ਕਿਸ ਤਰ੍ਹਾਂ ਗਿਆਨ ਹੋਇਆ? ਉਹ ਜਦੋਂ ਮੁਹੰਮਦ ਸਾਹਿਬ ਦੇ ਦੋਹਤਿਆਂ ਦੀ ਸ਼ਹੀਦੀ ਦੀ ਨਮ ਨਮਜ਼ਾ ਲਿਖਦਾ ਤੇ ਇੰਨਾ ਪਿਆਰ ਦੇ ਨਾਲ, ਇੰਨਾ ਵੈਰਾਗ ਦੇ ਵਿੱਚ ਆਣ ਕੇ ਲਿਖ ਦਿੰਦਾ ਕਿ ਸੁਣਨ ਵਾਲੇ ਵੀ ਰੋਣ ਲੱਗ ਜਾਂਦੇ। ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਦੀ ਵਡਿਆਈ ਲਿਖਣ ਲੱਗਾ, ਹਾਲਾਂਕਿ ਗੁਰੂ ਗੋਬਿੰਦ ਸਿੰਘ ਨੂੰ ਦੇਖਿਆ ਨਹੀਂ, ਜਾਣਦਾ ਨਹੀਂ, ਸੁਣਿਆ ਜਾਂ ਜਾਂ ਪੜ੍ਹਦਾ ਉਹਦੇ ਬਾਰੇ, ਉਹਨੂੰ ਧਰਮ ਵਾਲਿਆਂ ਨੇ ਧਰਮ ਵਿੱਚੋਂ ਬਾਹਰ ਕੱਢ ਦਿੱਤਾ। ਮੁਸਲਮਾਨ ਧਰਮ ਨੇ, ਇਸਲਾਮ ਧਰਮ ਨੇ ਇਸਲਾਮ ਤੋਂ ਬਾਹਰ ਕੱਢ ਦਿੱਤਾ ਵੀ ਇਹ ਕਾਫਰ। ਇਹ ਜਿਹੜੇ ਸਾਡੇ ਵਿੱਚ ਵਿਤਕਰੇ, ਆਪਾਂ ਪਰਸੋਂ ਵਿਤਕਰਿਆਂ ਤੋਂ ਸ਼ੁਰੂ ਗੱਲ ਕੀਤੀ ਸੀ ਵੀ ਧਰਮ ਕੀ ਤੇ ਵਿਤਕਰਾ ਕੀ।
ਹੁਣ ਜੇ ਇਸਲਾਮ ਧਰਮ ਕਹਾਉਂਦਾ ਤੇ ਹਿੰਦੂ ਨਾਲ ਨਫ਼ਰਤ ਕਿਉਂ? ਜੇ ਹਿੰਦੂ ਧਰਮ ਕਹਾਉਂਦਾ ਤੇ ਮੁਸਲਮਾਨ ਨਾਲ ਵਿਤਕਰਾ ਕਿਉਂ? ਧਰਮ ਤੇ ਏਕਤਾ ਸਿਖਾਉਂਦਾ ਹੈ, ਧਰਮ ਨਹੀਂ ਦ્વੈਤ ਸਿਖਾਉਂਦਾ, ਧਰਮ ਈਰਖਾ ਨਹੀਂ ਸਿਖਾਉਂਦਾ, ਧਰਮ ਏਕਤਾ ਸਿਖਾਉਂਦਾ ਹੈ। ਤੇ ਏਕਤਾ ਚਾਹੀਦੀ ਸੀ। ਤੇ ਅਸੀਂ ਉਹਨਾਂ ਨੂੰ ਕਾਫ ਉਹ ਸਾਨੂੰ ਕਾਫਰ ਕਹਿ ਦਿੰਦੇ ਆ, ਅਸੀਂ ਈਰਖਾ ਦੇ ਨਾਲ ਉਹਨਾਂ ਨੂੰ ਤੁਰਕ ਕਹਿ ਦਿੰਦੇ ਆ। ਸ਼ਬਦ ਅਸੀਂ ਵੀ ਚੰਗਾ ਨਹੀਂ ਵਰਤਦੇ ਉਹਨਾਂ ਵਾਸਤੇ, ਉਹ ਸਾਡੇ ਵਾਸਤੇ ਚੰਗਾ ਨਹੀਂ ਵਰਤਦੇ, ਅਸੀਂ ਉਹਨਾਂ ਵਾਸਤੇ ਚੰਗਾ ਨਹੀਂ ਵਰਤਦੇ। ਤੋ ਹਿੰਦੀਆਂ ਨੂੰ ਹਿੰਦੂਆਂ ਨੂੰ ਕਾਫਰ ਕਹਿੰਦੇ ਸੀ ਵੀ ਅਸੀਂ ਨਾਮ ਜਪਣ ਵਾਲੇ ਆ, ਕਾਫਰ ਨੇ ਹਿੰਦੂ, ਇਹ ਨਹੀਂ ਨਾਮ ਜਪਦੇ। ਕੌਣ ਦੱਸੇ ਵੀ ਨਾਮ ਬਾਲ ਛਾਣੇ ਕੱਢਣੇ ਨਾਮ ਦੇ, ਕੀ ਨਿਸ਼ਾਨੀ ਹੈ ਨਾਮ ਜਪਣ ਵਾਲੇ ਦੀ? ਉਹਨਾਂ ਕਹਿਤਾ ਵੀ ਕਾਫਰ, ਧੰਨ ਗੁਰੂ ਗੋਬਿੰਦ ਸਿੰਘ ਨੂੰ ਕਾਫਰ ਕਹਿਣ ਲੱਗਾ ਕਾਜੀ ਉਹਨਾਂ ਦਾ। ਲਾਹੌਰ ਦੇ ਮਸੀਤ ਦਾ ਜੋ ਕਾਜੀ ਸੀ, ਉਹਨੇ ਫਤਵਾ ਜਾਰੀ ਕਰ ਦਿੱਤਾ ਕਿ ਇਹ ਕਾਫਰ ਦੀ ਸਿਫਤ ਕਰਦਾ ਏ, ਵਡਿਆਈ ਕਰਦਾ, ਇਹਨੂੰ ਧਰਮ ਵਿੱਚੋਂ ਕੱਢ ਦਿਓ। ਕੱਢ ਦਿੱਤਾ ਧਰਮ ਵਿੱਚੋਂ। ਕਿਉਂ ਕੱਢਿਆ? ਉਹਨੂੰ ਕਹਿ ਕੇ ਚੈਲੰਜ ਕਰਕੇ ਕੱਢਿਆ ਵੀ ਤੈਨੂੰ ਮੁਹੰਮਦ ਸਾਹਿਬ ਦੇ ਦੋਹਤੇ ਹੀ ਯਾਦ ਹੈ ਕੇਵਲ, ਉਹ ਭੁੱਲ ਗਏ, ਕੇਵਲ ਤੈਨੂੰ ਗੁਰੂ ਗੋਬਿੰਦ ਸਿੰਘ ਦੇ ਲੜਕੇ ਯਾਦ ਆਏ, ਕਾਫਰ ਦੇ ਲੜਕੇ ਯਾਦ ਆਏ। ਮੁਹੰਮਦ ਸਾਹਿਬ ਸਾਡਾ ਅਵਤਾਰ ਰਹਿਬਰ ਇਸਲਾਮ ਧਰਮ ਦਾ, ਉਹਦੀਆਂ ਸਿਫਤਾਂ ਤੇਰੇ ਕੋਲ ਹੋਈਆਂ ਨਹੀਂ ਤੇ ਤੂੰ ਕਾਫਰ ਗੁਰੂ ਗੋਬਿੰਦ ਸਿੰਘ ਦੀਆਂ ਸਿਫਤਾਂ ਕਰਦਾ ਰਿਹਾ। ਇਹ ਇਲਜ਼ਾਮ ਲਾ ਕੇ ਧਰਮ ਵਿੱਚੋਂ ਬਾਹਰ ਕੱਢ ਦਿੱਤਾ। ਖੈਰ ਕਾਫੀ ਚਿਰ ਸਿਲਸਿਲਾ ਚੱਲਦਾ ਰਿਹਾ। ਉੱਨੀ ਸੌ ਅਠਾਰਾਂ ਦੀ ਗੱਲ ਹੈ ਪੈਰੋ, ਪਾਕਿਸਤਾਨ ਬਣਨ ਤੋਂ ਤੀਹ ਕੁ ਸਾਲ ਮੰਨ ਲਓ ਏਦਾਂ ਪਹਿਲਾਂ, ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ ਨਾ ਸੰਤਾਲੀ ਚ, ਉਹ ਤੋਂ ਤੀਹ ਕੁ ਸਾਲ ਪਹਿਲਾਂ ਲਾ ਲਓ, ਉਹਦਾ ਅੰਤ ਸਮਾਂ ਆਇਆ। ਪਤਾ ਲੱਗਾ ਲਾਹੌਰ ਦੇ ਕਾਜੀ ਨੂੰ, ਮੁੱਲਾ ਨੂੰ, ਕਿਉਂਕਿ ਕਾਜੀ ਲੋਕ ਹੀ ਜ਼ਿਆਦਾ ਫਤਵਾ ਜਾਰੀ ਕਰ ਜਾਰੀ ਕਰਦੇ ਸੀਗੇ, ਇਹ ਮੁਖੀ ਮੰਨੇ ਜਾਂਦੇ ਸੀ ਧਰਮ ਦੇ।
ਵੀ ਉਹਨੂੰ ਫਤ ਫਤ ਉੱਤੇ ਫਤਵਾ ਜਾਰੀ ਕੀਤਾ ਸੀ ਵੀ ਤੈਨੂੰ ਧਰਮ ਚੋਂ ਛੇਕ ਦਿੱਤਾ। ਚਲੋ ਹੁਣ ਉਹਦਾ ਅੰਤ ਸਮਾਂ ਆਇਆ, ਬਜ਼ੁਰਗ ਹੋ ਗਿਆ, ਅੰਤ ਸਮਾਂ ਆਇਆ, ਮੌਤ ਦੇ ਨਾਲ ਘੁਲ ਰਿਹਾ ਹੈ, ਮਰਨ ਵਾਲਾ ਹੈ, ਪਤਾ ਲੱਗਾ ਤੇ ਕਾਜੀ ਲਾਹੌਰ ਵਾਲਾ ਆਇਆ ਅੱਲਾ ਕਾ ਅੱਲਾ ਯਾਰ ਖਾਂ ਜੋਗੀ ਦੇ ਕੋਲ। ਆਣ ਕੇ ਕਹਿਣ ਲੱਗਾ, ਦੇਖ ਅੱਲਾ ਯਾਰ ਖਾਂ ਜੋਗੀ, ਤੂੰ ਹੁਣ ਲਾਸਟ ਸਵਾਸਾਂ ਤੇ ਆ ਤੇ ਮੈਂ ਆਹ ਕਲਮ ਦਵਾਤ ਲੈ ਕੇ ਆਇਆ, ਮੈਂ ਆਹ ਕਲਮ ਲੈ ਕੇ ਦਵਾਤ ਕਾਗਜ਼ ਬਕਾਇਦਾ ਲੈ ਕੇ ਆਇਆ, ਬਸ ਇਸ ਦੋ ਗੱਲਾਂ ਲਿਖ ਦੇ, ਇੱਥੇ ਦੋ ਗੱਲਾਂ ਲਿਖ ਦੇ। ਕਿਹੜੀਆਂ? ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਗਲਤੀ ਦੇ ਨਾਲ ਉਹਦੀ ਸਿਫਤ ਕਰ ਬੈਠਾ, ਉਹ ਤਾਂ ਕਾਫਰ ਆ, ਮੈਂ ਗਲਤੀ ਦੇ ਨਾਲ ਉਹਦੀ ਸਿਫਤ ਕਰ ਬੈਠਾ, ਉਹਦੀ ਵਡਿਆਈ ਕਰ ਬੈਠਾ। ਮੁਹੰਮਦ ਸਾਹਿਬ ਸਾਡਾ ਬਹੁਤ ਵੱਡਾ ਹੈ। ਬਸ ਆਹ ਦੋ ਗੱਲਾਂ ਲਿਖ ਦੇ। ਪੁੱਛਿਆ ਕਿਉਂ? ਕਹਿਣ ਲੱਗੇ ਹੁਣ ਤੂੰ ਜਾਣ ਲੱਗਾ, ਤੈਨੂੰ ਜਾਂਦੇ ਨੂੰ ਧਰਮ ਵਿੱਚ ਰਲਾ ਲੈਂਦੇ ਆ, ਫਿਰ ਤੂੰ ਮੁਕਤ ਹੋ ਜਾਵੇਂਗਾ ਤੇ ਜੰਨਤ ਨੂੰ ਚਲੇ ਜਾਏਗਾ। ਜੰਨਤ ਕਹਿੰਦੇ ਆ ਮੁਸਲਮਾਨ ਵੀਰ ਸਵਰਗ ਨੂੰ, ਵੀ ਤੂੰ ਫਿਰ ਜੰਨਤ ਵਿੱਚ ਚਲੇ ਜਾਏਗਾ, ਸਵਰਗ ਵਿੱਚ ਚਲੇ ਜਾਏਗਾ। ਫਿਰ ਜਾ ਕੇ ਉੱਥੇ ਸਰਗ ਸਵਰਗ ਵਿੱਚ ਜਾ ਕੇ ਤੇ ਮੁਹੰਮਦ ਸਾਹਿਬ ਤੈਨੂੰ ਗੋਦ ਵਿੱਚ ਜਗ੍ਹਾ ਦੇ ਦੇਣਗੇ। ਅੱਲਾ ਯਾਰ ਖਾਂ ਕਹਿਣ ਲੱਗਾ, ਮਰਨਾ ਤਾਂ ਹੈ ਨਾ? ਕਹਿੰਦੇ ਮਰਨਾ ਤਾਂ ਹੈ ਹੀ, ਪਰ ਬੇਦੀ ਬੇਦੀਨ ਹੋ ਕੇ ਨਾ ਮਰ, ਅਧਰਮੀ ਹੋ ਕੇ ਨਾ ਮਰ, ਧਰਮੀ ਹੋ ਕੇ ਮਰ। ਉਹ ਕਹਿੰਦਾ ਕਾਜੀ ਜੀ ਇੱਕ ਗੱਲ ਮੇਰੀ ਸੁਣ ਲਓ, ਮੈਨੂੰ ਵੀ ਪਤਾ ਕਿ ਹੁਣ ਮੈਂ ਮਰਨ ਦੇ ਕਿਨਾਰੇ ਤੇ ਹਾਂ, ਮਰਨਾ ਹੈ, ਮੈਨੂੰ ਨਾ ਤੁਹਾਡੀ ਜੰਨਤ ਦੀ ਲੋੜ, ਨਾ ਮੁਹੰਮਦ ਸਾਹਿਬ ਦੀ ਲੋੜ। ਜਿਹੜਾ ਤੂੰ ਇੱਕ ਡਰ ਦਿੱਤਾ ਵੀ ਅਸੀਂ ਤੇਰਾ ਜਨਾਜ਼ੇ ਦਾ ਨਮਾਜ਼ ਨਹੀਂ ਪੜ੍ਹਨੀ, ਮਤਲਬ ਜਿਹੜੇ ਤਾਂ ਆਪੋ ਆਪਣੇ ਧਰਮਾਂ ਦੇ ਅਨੁਸਾਰ ਹੁੰਦੇ ਆ, ਮਰਨ ਤੋਂ ਬਾਅਦ ਜਿਹੜੇ ਸ਼ਬਦ ਪੜ੍ਹਦੇ ਅਸੀਂ ਉਹ ਨਹੀਂ ਪੜ੍ਹਦੇ, ਤੇਰੀ ਅਰਦਾਸ ਨਹੀਂ ਕਰਨੀ। ਉਹ ਕਹਿੰਦਾ ਨਾ ਤੁਹਾਡੀ ਅਰਦਾਸ ਦੀ ਲੋੜ, ਤੁਸੀਂ ਮੇਰੇ ਜਨਾਜ਼ੇ ਦੀ ਅਰਦਾਸ ਕਰਿਓ ਜਾਂ ਨਾ ਕਰਿਓ, ਮੈਨੂੰ ਤੁਹਾਡੀ ਅਰਦਾਸ ਦੀ ਲੋੜ ਕੋਈ ਨਹੀਂ, ਨਾ ਮੈਂ ਲਿਖ ਕੇ ਦੇਵਾਂ। ਮੈਂ ਤੇ ਜੋ ਕੁਝ ਕਹਿ ਚੁੱਕਾ ਹਾਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੀ ਅਮਰ ਕਥਾ ਉਹ ਇਦਾਂ ਬਰਕਰਾਰ ਰਹੂਗੀ, ਅਟਲ ਰਹੂਗੀ, ਉਹਦੇ ਵਿੱਚ ਕੋਈ ਗੱਲ ਹੇਰ ਫੇਰ ਨਹੀਂ ਹੋ ਸਕਦੀ। ਹੁਣ ਜੇ ਮੈਂ ਅੰਦਰੋਂ ਗੁਰੂ ਗੋਬਿੰਦ ਸਿੰਘ ਦੇ ਨਾਲ ਜੁੜਿਆ ਤੇ ਬਾਹਰੋਂ ਵੀ ਜੁੜਿਆ ਤੇ ਅੰਦਰੋਂ ਵੀ ਜੁੜਿਆ ਹੋਇਆ ਹੈ, ਮੈਨੂੰ ਤੁਹਾਡੇ ਜਨਾਜ਼ੇ ਦੀ ਅਰਦਾਸ ਦੀ ਲੋੜ ਨਹੀਂ, ਤੁਹਾਡੇ ਸਵਰਗ ਦੀ ਲੋੜ ਨਹੀਂ ਤੇ ਤੁਹਾਡੇ ਮੁਹੰਮਦ ਸਾਹਿਬ ਦੀ ਲੋੜ ਨਹੀਂ। ਆਓ ਦੇਖ, ਧਿਆਨ ਮਾਰ, ਜੇ ਤੇਰੀਆਂ ਅੱਖਾਂ ਹੈ ਤਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੇਰੀ ਉਡੀਕ ਵਿੱਚ ਬੈਠੇ ਹੋਏ, ਧੰਨ ਗੁਰੂ ਗੋਬਿੰਦ ਸਿੰਘ ਜੀ ਮੇਰੀ ਉਡੀਕ ਵਿੱਚ ਬੈਠੇ ਹੋਏ ਆ ਵੀ ਆ ਤੈਨੂੰ ਮੈਂ ਗਲ ਵਿੱਚ ਲਵਾਂ, ਲੋੜ ਨਹੀਂ ਤੁਹਾਡੀ।